ਅੱਜ ਅਸੀਂ ਲੁਧਿਆਣੇ ਦੇ ਚੌੜਾ ਬਾਜ਼ਾਰ ਵਿਖੇ ਪਹੁੰਚੇ ਹਾਂ, ਜਿੱਥੇ ਕਿ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਸਾਂਝਾ ਕਰ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਅੱਜ ਜਿਵੇਂ ਵੀਕਐਂਡ ਹੈ, ਯਾਨੀ ਕਿ ਐਤਵਾਰ ਹੈ, ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਕਰਾਊਡ ਜਿਹੜਾ ਆ ਵੇਖਣ ਨੂੰ ਮਿਲ ਰਿਹਾ ਹੈ। ਤੇ ਜੇਕਰ ਇਸ ਚੌੜੇ ਬਾਜ਼ਾਰ ਦੀ ਗੱਲ ਕਰੀਏ, ਤੁਹਾਨੂੰ ਦੱਸ ਦਈਏ ਕਿ ਚੌੜਾ ਬਾਜ਼ਾਰ ਜਿਹੜਾ ਆ ਕਾਫੀ ਪੁਰਾਣਾ ਹੈ, ਲੁਧਿਆਣੇ ਦਾ ਕਾਫੀ ਜ਼ਿਆਦਾ ਪੁਰਾਣਾ ਬਾਜ਼ਾਰ ਹੈ। ਇੱਥੇ ਜਿਹੜੇ ਨੇ NRI ਵੀ ਜਿਹੜੇ ਨੇ ਇੱਥੇ ਆਉਂਦੇ ਨੇ, ਸ਼ਾਪਿੰਗ ਕਰਦੇ ਨੇ। ਤੁਹਾਨੂੰ ਦੱਸ ਦਈਏ ਕਿ ਇੱਥੇ ਜਿਹੜੇ ਹਰ ਇੱਕ ਸਮਾਨ ਜਿਹੜਾ ਹੈ ਮਿਲਦਾ ਹੈ, ਜ਼ਰੂਰਤ ਦਾ ਸਾਰਾ ਸਮਾਨ ਜਿਹੜਾ ਇੱਥੇ ਮਿਲਦਾ ਹੈ। ਸਭ ਤੋਂ ਜ਼ਿਆਦਾ ਜੇ ਗੱਲ ਕੀਤੀ ਜਾਵੇ ਕੱਪੜਿਆਂ ਦੀ, ਜਿਵੇਂ ਹੁਣ ਸਰਦੀ ਦਾ ਟਾਈਮ ਆ, ਤੁਹਾਨੂੰ ਦੱਸ ਦਈਏ ਕਿ ਹੋਜਰੀ ਦੇ ਜਿਹੜੇ ਕੱਪੜੇ ਨੇ ਸਭ ਤੋਂ ਜ਼ਿਆਦਾ ਇਸ ਬਾਜ਼ਾਰ ਦੇ ਵਿੱਚ ਜਿਹੜੇ ਨੇ ਮਿਲਦੇ ਨੇ। ਸੋ ਇਸ ਵੇਲੇ ਦੀਆਂ ਜਿਹੜੀਆਂ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਲੁਧਿਆਣੇ ਦੇ ਚੌੜੇ ਬਾਜ਼ਾਰ ਦੇ ਵਿੱਚ ਜਿਹੜੇ ਨੇ ਲੋਕ ਇੱਥੇ ਪਹੁੰਚੇ ਹੋਏ ਨੇ, ਕਿਉਂਕਿ ਇੱਥੇ ਜਿਹੜਾ ਹਰ ਇੱਕ ਸਮਾਨ ਜਿਹੜਾ ਆ ਮਿਲਦਾ ਆ, ਭਾਵੇਂ ਫਰਨੀਚਰ ਦਾ ਸਮਾਨ ਹੋਵੇ, ਜੁੱਤੇ ਹੋਣ, ਕੱਪੜੇ ਹੋਣ ਜਾਂ ਕੋਈ ਹੋਰ ਜਿਹੜਾ ਆ ਜ਼ਰੂਰਤ ਦਾ ਸਮਾਨ ਹੋਵੇ। ਤੁਹਾਨੂੰ ਦੱਸ ਦਈਏ ਐਤਵਾਰ ਵਾਲੇ ਦਿਨ ਇੱਥੇ ਜਿਹੜੀਆਂ ਨੇ ਸੇਲਾਂ ਵੀ ਲੱਗਦੀਆਂ ਨੇ, ਯਾਨੀ ਕਿ ਜਿਹੜੇ ਕਿ ਲੋਕਾਂ ਦੀ ਮੈਂ ਗੱਲ ਕਰਾਂ, ਤੁਹਾਨੂੰ ਦੱਸ ਦਈਏ ਕਿ ਬੜੇ ਇੱਥੇ ਸਸਤੇ ਤੇ ਘੱਟ ਰੇਟਾਂ ਦੇ ਵਿੱਚ ਜਿਹੜਾ ਸਮਾਨ ਮਿਲਦਾ ਹੈ, ਭਾਵੇਂ ਜੈਕਟ ਲੈ ਲਓ ਜਾਂ ਫਿਰ ਪਜਾਮੇ ਲੈ ਲਓ ਜਾਂ ਫਿਰ ਕੋਟ ਲੈ ਲਓ, ਫਰਨੀਚਰ ਦਾ ਵੀ ਸਮਾਨ ਜਿਹੜਾ ਹੈ ਮਿਲਦਾ ਹੈ। ਸੋ ਇਸ ਵੇਲੇ ਦੀਆਂ ਜਿਹੜੀਆਂ ਤਸਵੀਰਾਂ ਨੇ ਤੁਹਾਡੇ ਤੱਕ ਪਹੁੰਚਾ ਰਹੇ। ਤੁਸੀਂ ਦੇਖ ਸਕਦੇ ਹੋ ਕਿ ਲੁਧਿਆਣਾ ਦੇ ਚੌੜਾ ਬਾਜ਼ਾਰ ਦੇ ਵਿੱਚ ਪਹੁੰਚੇ ਆ। ਪਬਲਿਕ ਤੁਸੀਂ ਦੇਖ ਸਕਦੇ ਹੋ ਕਿ ਲੋਕ ਜਿਹੜੇ ਨੇ ਦੂਰੋਂ ਦੂਰੋਂ ਇੱਥੇ ਪਹੁੰਚਦੇ ਨੇ। ਤੁਹਾਨੂੰ ਦੱਸ ਦਈਏ ਕਿ ਇੱਥੇ ਜਿਹੜੇ ਨੇ ਲੋਕ ਦੂਰੋਂ ਦੂਰੋਂ ਪਹੁੰਚ ਕੇ ਆਪਣੀ ਜ਼ਰੂਰਤ ਦਾ ਜਿਹੜਾ ਸਮਾਨ ਹੈ ਖਰੀਦਦੇ ਨੇ। ਕਾਫੀ ਲੋਕ ਜਿਹੜੇ ਨੇ, ਜੇ ਮੈਂ ਗੱਲ ਕਰਾਂ, ਕਾਫੀ ਲੋਕ ਜਿਹੜੇ ਨੇ ਦੂਰੋਂ ਦੂਰੋਂ ਵੀ ਇੱਥੇ ਪਹੁੰਚਦੇ ਨੇ। ਸਿਰਫ ਲੁਧਿਆਣੇ ਦੇ ਹੀ ਨਹੀਂ, ਸਗੋਂ ਮੈਂ ਗੱਲ ਕਰਾਂ ਕਿ ਇੱਥੇ ਜਿਹੜੇ ਨੇ ਤੁਹਾਨੂੰ ਦੱਸ ਦਈਏ ਕਿ ਪੂਰੇ ਪੰਜਾਬ ਭਰ ਤੋਂ ਵੀ ਲੋਕ ਆਉਂਦੇ ਨੇ। ਕਿਤੇ ਨਾ ਕਿਤੇ ਜੇਕਰ ਗੱਲ ਕਰਾਂ ਲੁਧਿਆਣੇ ਦੇ ਇਸ ਚੌੜਾ ਬਾਜ਼ਾਰ ਦੀ, ਕਾਫੀ ਜ਼ਿਆਦਾ ਫੇਮਸ ਤੇ ਮਸ਼ਹੂਰ ਜਿਹੜਾ ਹੈ ਬਾਜ਼ਾਰ ਹੈ। ਸੋ ਤੁਸੀਂ ਦੇਖ ਸਕਦੇ ਹੋ ਸੇਲ ਵੀ ਜਿਹੜੀ ਹੈ ਲੱਗੀਆਂ ਹੋਈਆਂ ਨੇ। ਕਾਫੀ ਜ਼ਿਆਦਾ ਇਸ ਬਾਜ਼ਾਰ ਦੇ ਵਿੱਚ ਜਿਹੜੀਆਂ ਰੌਣਕਾਂ ਵੇਖਣ ਨੂੰ ਮਿਲਦੀਆਂ ਨੇ। ਕਾਫੀ ਸਸਤੇ ਤੇ ਘੱਟ ਰੇਟਾਂ ਦੇ ਵਿੱਚ ਜਿਹੜਾ ਇੱਥੇ ਸਮਾਨ ਆ ਮਿਲਦਾ ਹੈ। ਸੋ ਇਸ ਵੇਲੇ ਦੀਆਂ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੋ ਤੁਸੀਂ ਦੇਖ ਸਕਦੇ ਹੋ ਸੇਲ ਜਿਹੜੀਆਂ ਨੇ ਲੱਗੀਆਂ ਹੋਈਆਂ ਨੇ, ਕੱਪੜਿਆਂ ਦੀ ਸੇਲ ਲੱਗੀ ਹੋਈ ਹੈ। ਇੱਥੇ ਜਿਹੜੇ ਸੌਫਟ ਟੁਆਇਜ਼ ਵੀ ਜਿਹੜੇ ਤੁਹਾਨੂੰ ਮਿਲਣਗੇ। ਜੇਕਰ ਮੈਂ ਗੱਲ ਕਰਾਂ ਜੁਰਾਬਾਂ ਦੀ, ਤੁਸੀਂ ਦੇਖ ਸਕਦੇ ਹੋ ਕਿ ਹਰ ਇੱਕ ਸਮਾਨ ਜਿਹੜਾ ਹੈ ਇੱਥੇ ਬੜੇ ਘੱਟ ਤੇ ਸਸਤੇ ਰੇਟਾਂ ਦੇ ਵਿੱਚ ਜਿਹੜਾ ਮਿਲਦਾ ਹੈ। ਇੱਥੇ ਜਿਹੜੇ ਲੋਕ ਨੇ ਦੂਰੋਂ ਦੂਰੋਂ ਇੱਥੇ ਪਹੁੰਚਦੇ ਨੇ, ਆਪਣਾ ਜਿਹੜਾ ਮਨਪਸੰਦ ਦਾ ਸਮਾਨ ਜਿਹੜਾ ਲੈਂਦੇ ਨੇ। ਤੁਸੀਂ ਦੇਖ ਸਕਦੇ ਹੋ ਕਿ 250 ਰੁਪਏ ਦੀ ਜਿਹੜੀ ਹੈ ਸੇਲ ਲੱਗੀ ਹੋਈ ਹੈ। ਕਾਫੀ ਜ਼ਿਆਦਾ ਇੱਥੇ ਜਿਹੜੀਆਂ ਰੌਣਕਾਂ ਲੱਗੀਆਂ ਰਹਿੰਦੀਆਂ ਨੇ। ਸਪੈਸ਼ਲੀ ਜੇ ਮੈਂ ਗੱਲ ਕਰਾਂ ਐਤਵਾਰ ਦੀ, ਸੋ ਐਤਵਾਰ ਵਾਲੇ ਦਿਨ ਜਿਹੜੇ ਲੋਕ ਇੱਥੇ ਨੇ, ਜਿਹੜੇ ਸਿਰਫ ਪੰਜਾਬ ਤੋਂ ਨਹੀਂ ਸਗੋਂ ਦੂਰੋਂ ਦੂਰੋਂ ਲੋਕ ਇੱਥੇ ਪਹੁੰਚਦੇ ਨੇ। ਕਾਫੀ ਜ਼ਿਆਦਾ ਇਸ ਚੌੜੇ ਬਾਜ਼ਾਰ ਦਾ ਨਾਮ ਜਿਹੜਾ ਹੈ ਕਾਫੀ ਜ਼ਿਆਦਾ ਫੇਮਸ ਹੈ। ਕਾਫੀ ਜ਼ਿਆਦਾ ਲੋਕ ਇੱਥੇ ਪਹੁੰਚਦੇ ਨੇ। ਸਵੇਰ ਤੋਂ ਲੈ ਕੇ ਰਾਤ ਤੱਕ ਇਸੇ ਤਰੀਕੇ ਦਾ ਜਿਹੜਾ ਕਰਾਊਡ ਆ ਵੇਖਣ ਨੂੰ ਮਿਲਦਾ ਹੈ।
ਇਸੇ ਤਰੀਕੇ ਦੀਆਂ ਜਿਹੜੀਆਂ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ, ਜਿਵੇਂ ਹੁਣ ਜੇ ਮੈਂ ਗੱਲ ਕਰਾਂ ਸਰਦੀਆਂ ਦੀ ਤਾਂ ਤੁਸੀਂ ਦੇਖ ਸਕਦੇ ਹੋ ਸਰਦੀਆਂ ਦੀਆਂ ਜੈਕਟਾਂ ਤੇ ਜਿਹੜੀ ਹੈ ਸੇਲ ਲੱਗੀ ਹੋਈ ਹੈ। ਸੋ ਆਪਾਂ ਜ਼ਰੂਰ ਇਹ ਜਿਹੜੀਆਂ ਗੱਲਾਂ ਨੇ ਤੁਹਾਡੇ ਤੱਕ ਪਹੁੰਚਾ ਰਹੇ ਨੇ, ਜ਼ਰੂਰ ਤੁਹਾਨੂੰ ਦੱਸ ਰਹੇ ਆ ਕਿ ਕਿਸ ਤਰੀਕੇ ਦੀਆਂ ਜਿਹੜੀਆਂ ਜੈਕਟਾਂ ਤੇ ਜਿਹੜੀ ਸੇਲ ਹੈ ਲੱਗੀ ਹੋਈ ਹੈ। ਸੋ ਪੁੱਛ ਵੀ ਲੈਂਦੇ ਆ ਕਿ ਇੱਕ ਜੈਕਟ ਦੇ ਕੀ ਪ੍ਰਾਈਸ ਸੇਲ ਲੱਗੀ ਹੋਈ ਹੈ। ਭਾਜੀ, ਦੱਸੋਗੇ ਇੱਕ ਜੈਕਟ ਕਿੰਨੇ ਦੀ ਹੈ?
ਹਾਂਜੀ ਹਾਂਜੀ। 300 ਰੁਪਏ, 300।
300 ਰੁਪਏ।
ਹਾਂਜੀ।
ਜਿਹੜੀ ਮਰਜ਼ੀ ਚੱਕ ਲਓ।
ਹਾਂਜੀ, 300।
ਦਿਖਾਓਗੇ ਕਿ ਕਿਹੜੀ ਕਿਹੜੀ ਹੈ?
ਆ ਸਾਰੇ ਲੱਗੀ ਆ, ਸਾਰੀ ਜੈਕਟ ਹੀ ਆ।
ਸਾਈਜ਼ ਵੀ ਅਵੇਲੇਬਲ?
ਸਾਰੇ ਐਲ ਤੋਂ ਲੈ ਕੇ ਡਬਲ ਐਕਸਲ ਸਾਈਜ਼ ਮਿਲੂਗਾ ਤੁਹਾਨੂੰ।
ਸਾਰੇ ਸਹੀ ਹੈਗੇ।
ਸਭ 400।
ਸੋ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਜਿਹੜੀ ਹੈ ਬਿਲਕੁਲ ਸੇਲ ਵੀ ਲੱਗੀ ਹੋਈ ਹੈ। ਤੁਸੀਂ ਦੇਖ ਸਕਦੇ ਹੋ ਸਾਈਜ਼ ਦੀ ਜੇ ਮੈਂ ਗੱਲ ਕਰਾਂ, ਸਾਈਜ਼ ਵੀ ਜਿਹੜੇ ਹਰ ਇੱਕ ਇੱਥੇ ਮਿਲਣ ਵਾਲੇ ਨੇ। ਸੋ ਕਾਫੀ ਜ਼ਿਆਦਾ ਵੱਡੀ ਤਾਦਾਦ ਦੇ ਵਿੱਚ ਜਿਹੜੀ ਹੈ ਸੇਲ ਲੱਗੀ ਹੋਈ ਹੈ। ਆ ਤੁਸੀਂ ਦੇਖ ਸਕਦੇ ਹੋ ਕਿ 400 ਵਾਲਾ ਪਜਾਮਾ 200 'ਚ ਦੇ ਰਹੇ ਹੋ।
400-400 ਪਜਾਮਾ 200 कर दिया जी।
ਕਾਰਨ ਕੀ ਹੈ?
सर्दी नहीं पड़ रही जी, बस खत्म कर रहे हैं, बस स्टॉक तो क्लियर कर रहे हैं, स्टॉक क्लियर कर रहे हैं।
ਅੱਛਾ, ਇਹ ਸਰਦੀਆਂ ਦਾ ਮਾਲ ਹੈ?
ये सर्दियों वाला माल क्लियर है, गर्मी वाला आएगा। 400 पजामा बेचा, 200 रुपये में कर दिया। 200 ਦਾ ਕੋਟੀ 200, 4 400 200, 4 400 ਵਾਲੀ ਕੋਟੀ 200 ਰੁਪਏ, 4 400 ਵਾਲੀ ਕੋਟੀ 200 ਰੁਪਏ, 200 ਰੁਪਏ।
ਅੱਛਾ, ਕੋਟੀ ਸੋ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਕੁ ਜ਼ਿਆਦਾ ਇੱਥੇ ਸਸਤਾ ਜਿਹੜਾ ਆ ਵਧੀਆ ਸਮਾਨ ਮਿਲਦਾ ਹੈ। ਜੇਕਰ ਮੈਂ ਗੱਲ ਕਰਾਂ ਇਸ ਸਰਦੀ ਦੇ ਮੌਸਮ ਦੀ ਤਾਂ ਤੁਸੀਂ ਦੇਖ ਸਕਦੇ ਹੋ 300-300 ਰੁਪਈਆਂ ਦੀਆਂ ਜਿਹੜੀਆਂ ਨੇ ਜੈਕਟਾਂ ਨੇ। ਜੇਕਰ ਮੈਂ ਗੱਲ ਕਰਾਂ ਪਜਾਮਿਆਂ ਦੀ, ਤੁਹਾਨੂੰ ਦੱਸ ਦਈਏ ਕਿ 400 ਵਾਲਾ ਪਜਾਮਾ ਜਿਹੜਾ ਹੈ ਇਸ ਬਾਜ਼ਾਰ ਦੇ ਵਿੱਚ ਜਿਹੜਾ ਤੁਹਾਨੂੰ ਸਿਰਫ ਔਰ ਸਿਰਫ 200 ਰੁਪਏ ਦੇ ਵਿੱਚ ਜਿਹੜਾ ਹੈ ਮਿਲੂਗਾ। ਇੱਥੇ ਸਿਰਫ ਜਿਹੜਾ ਹੈ, ਸਿਰਫ ਜੇ ਮੈਂ ਗੱਲ ਕਰਾਂ ਕੱਪੜਿਆਂ ਦੀ, ਸਿਰਫ ਕੱਪੜਿਆਂ ਦੇ ਹੀ ਨਹੀਂ ਸਗੋਂ ਇੱਥੇ ਹਰ ਇੱਕ ਸਮਾਨ ਜਿਹੜਾ ਬੜੇ ਸਸਤੇ ਤੇ ਘੱਟ ਰੇਟਾਂ ਦੇ ਵਿੱਚ ਮਿਲਦਾ ਹੈ। ਉੱਥੇ ਹੀ ਸਿਰਫ ਇੱਥੇ ਪਾਰਟੀ ਵੀਅਰ ਹੋਵੇ, ਫੰਕਸ਼ਨ ਦਾ ਹੋਵੇ ਜਾਂ ਵਿਆਹ ਸ਼ਾਦੀ ਵਾਲਾ ਹੋਵੇ, ਕੁੜੀਆਂ ਦੇ ਲਈ ਬਹੁਤ ਸੋਹਣੇ ਸੋਹਣੇ ਜਿਹੜੇ ਲਹਿੰਗੇ ਤੋਂ ਲੈ ਕੇ ਹਰ ਇੱਕ ਡਰੈਸ ਜਿਹੜੀ ਹੈ ਇੱਥੇ ਬੜੇ ਘੱਟ ਤੇ ਸਸਤੇ ਰੇਟਾਂ ਦੇ ਵਿੱਚ ਜਿਹੜੀ ਹੈ ਮਿਲਦੀ ਹੈ। ਆ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਅੱਜ ਐਤਵਾਰ ਵਾਲੇ ਦਿਨ ਜੇ ਮੈਂ ਗੱਲ ਕਰਾਂ ਤਾਂ ਕਾਫੀ ਜ਼ਿਆਦਾ ਸੇਲਸ ਜਿਹੜੀਆਂ ਨੇ ਲੱਗੀਆਂ ਹੋਈਆਂ ਨੇ। ਲੋਕ ਜਿਹੜੇ ਨੇ ਇੱਥੇ ਦੂਰੋਂ ਦੂਰੋਂ ਪਹੁੰਚਦੇ ਨੇ। ਜੇਕਰ ਤੁਸੀਂ ਵੀ ਇਸ ਚੌੜੇ ਬਾਜ਼ਾਰ ਦੇ ਵਿੱਚ ਆਉਂਦੇ ਹੋ ਤਾਂ ਤੁਸੀਂ ਵੀ ਆਪਣੀ ਰਾਏ ਜਿਹੜੀ ਹੈ ਕਮੈਂਟ ਕਰਕੇ ਜ਼ਰੂਰ ਦੱਸ ਸਕਦੇ ਹੋ ਕਿ ਤੁਹਾਨੂੰ ਜਿਹੜਾ ਚੌੜਾ ਬਾਜ਼ਾਰ ਹੈ ਕਿੰਨਾ ਕੁ ਜ਼ਿਆਦਾ ਸਸਤਾ ਤੇ ਜੈਨੂਅਨ ਜਿਹਾ ਲੱਗਦਾ ਹੈ, ਕਿਉਂਕਿ ਇੱਥੇ ਲੋਕ ਤੁਸੀਂ ਆਹ ਦੇਖ ਸਕਦੇ ਹੋ ਕਿ ਕਿੰਨੇ ਕੁ ਜ਼ਿਆਦਾ ਜਿਹੜੇ ਸ਼ਾਪਿੰਗ ਕਰ ਕਰਕੇ ਲੈ ਕੇ ਜਾ ਰਹੇ ਨੇ। ਚੌੜੇ ਬਾਜ਼ਾਰ ਦੇ ਵਿੱਚ ਸੇਲਾਂ ਲੱਗੀਆਂ ਹੋਈਆਂ ਨੇ ਕਿਉਂਕਿ ਜਿਹੜੀ ਸਰਦੀ ਹੈ ਜਾ ਰਹੀ ਹੈ, ਬਹੁਤ ਘੱਟ ਰੇਟਾਂ ਦੇ ਵਿੱਚ ਜਿਹੜੀ ਜੈਕਟਾਂ ਨੇ ਮਿਲ ਰਹੀਆਂ ਨੇ। ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਦੱਸੋਗੇ ਕਿ ਕਿੰਨੇ ਘੱਟ ਰੇਟਾਂ ਦੇ ਵਿੱਚ ਜੈਕਟ?
ਮੈਡਮ, ਪਹਿਲਾਂ 500-500 ਵੇਚੀ ਆ, ਹੁਣ ਸੀਜ਼ਨ we of ਹੋ ਰਿਹਾ, ਹੁਣ ਅਸੀਂ ਜਿਹੜੀ 500 ਵਾਲੀ ਹੈਗੀ 300-300 ਰੁਪਏ ਕਰਤੀ ਹੋਈ ਹੈ।
ਕੀ ਬਾਤ ਹੈ! ਦਿਖਾਓਗੇ ਕਿ ਕਿਹੜੀ 300-300?
ਹਾਂਜੀ, ਇੱਕ ਤਾਂ ਸਾਡੇ ਕੋਲ ਟਾਫਟਾ ਦੀ ਆਂਦੀ ਹੈ, ਜਿਹੜੀ ਦੁਕਾਨਾਂ 700-700 ਦੀ ਵਿਕਦੀ ਹੈ, ਉਹ ਆਪਾਂ 300 ਚ ਦੇ ਰਹੇ ਹਾਂ।
ਕੀ ਬਾਤ ਹੈ!
ਇੱਕ ਆ ਗਰਲਿਸ਼ ਆਂਦੀ ਹੈ ਆਪਣੇ ਕੋਲ, ਜਿਹੜੀ 1200-1200 ਦੀ ਦੁਕਾਨ ਤੇ ਆ, ਉਹ ਵੀ ਅਸੀਂ ਤੁਹਾਨੂੰ 300 ਰੁਪਏ ਦੇ ਰਹੇ ਹਾਂ। ਬਸ ਸਾਡੇ ਕੋਲ ਜੈਕਟ ਹੈ, ਆਪਣਾ ਜੈਕਟ ਮਿਲ ਜਾਏਗੀ, ਵੱਡੇ ਸਾਈਜ਼ ਮਿਲ ਜਾਏਗੀ, ਬੱਚੇ ਜੈਕਟ ਸਾਡੇ ਕੋਲ, ਸਵੈਟਰ ਬੱਚਿਆਂ ਦੇ, ਉਹ ਵੀ 200-200 ਰੁਪਏ ਕੀਤੀ। ਸਾਡੇ ਬੱਚੇ ਦੀ ਵੈਰਾਈਟੀ ਬਹੁਤ ਸਾਡੇ ਕੋਲ। ਜਿਹੜੀ ਦੁਕਾਨ ਤੇ 600-600, 500-500 ਦੀ ਹੈ, ਸਾਡੇ ਕੋਲ ਸਿਰਫ 200-200 ਰੁਪਏ ਹੈ।